ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ, ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ। ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਹੈ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਇਸ ਦੇ ਵਿਸ਼ੇਸ਼ ਤੌਰ ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ, ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪਰਮਾਤਮਾ ਕਰੇ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ, ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ। ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਹੈ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਇਸ ਦੇ ਵਿਸ਼ੇਸ਼ ਤੌਰ ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜ੍ਹੇ ਹਾਂ। ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ, ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪਰਮਾਤਮਾ ਕਰੇ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਅਸੀਂ ਕਿਹੜੇ ਸ਼ਬਦਾਂ ਦੇ ਨਾਲ ਦੁੱਖ ਸਾਂਝਾ ਕਰ ਸਕੀਏ, ਕਿਉਂਕਿ ਇਹੋ ਜਿਹੇ ਇਨਸਾਨ ਇਹਨਾਂ ਨੂੰ ਯੁੱਗ ਪੁਰਸ਼, ਯੁੱਗ ਪੁਰਸ਼ ਕਿਹਾ ਜਾਂਦਾ, ਕਿਉਂਕਿ ਇਹੀ ਲੋਕ ਹੁੰਦੇ ਨੇ ਜਿਹੜੇ ਯੁੱਗ ਨੂੰ ਬਦਲਦੇ ਨੇ। ਭੱਲਾ ਜੀ ਦਾ ਸਾਡੇ ਪੰਜਾਬੀ ਸੱਭਿਆਚਾਰ ਤੇ ਇੰਨਾ ਡੂੰਘਾ ਪ੍ਰਭਾਵ ਸੀ ਕਿ ਅੱਜ ਬੱਚਾ ਬੱਚਾ ਰੋ ਰਿਹਾ। ਹਰੇਕ ਦੇ ਮਨ ਦੇ ਉੱਤੇ ਇੱਕ ਗਹਿਰਾ ਪ੍ਰਭਾਵ ਆ, ਕਿਉਂਕਿ ਸਾਡੀ ਤਾਂ ਇਹ ਤਾਰਾ ਫੀਡ ਕੰਪਨੀ ਨਾਲ ਵੀ ਪਰਿਵਾਰਕ ਤੌਰ ਤੇ ਜੁੜੇ ਹੋਏ ਤੇ ਉਹਨਾਂ ਦੀ ਐਡ ਤੁਹਾਡੇ ਬਹੁਤ ਸਾਰੇ ਚੈਨਲਾਂ ਤੇ ਵੀ ਚੱਲਦੀ ਰਹੀ ਆ ਤੇ ਸਾਨੂੰ ਆਪਣੇ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਲੱਗ ਰਹੇ ਸੀ। ਸਾਰਾ ਪਰਿਵਾਰ ਸਾਡਾ ਆਪਣਾ ਘਰੇਲੂ ਪਰਿਵਾਰ ਹੈ ਤੇ ਅਸੀਂ ਤਾਂ ਸਾਰੇ ਪਰਿਵਾਰ ਨੂੰ ਤੇ ਇਸ ਦੇ ਵਿਸ਼ੇਸ਼ ਤੌਰ ਤੇ ਬੇਟੇ ਨੂੰ ਇਹੀ ਸ਼ਬਦਾਂ ਦੇ ਨਾਲ ਆਖਦੇ ਹਾਂ ਵੀ ਅਸੀਂ ਤੁਹਾਡੇ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ। ਤੇ ਸਾਡੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਆ ਕੇ ਗਏ ਨੇ ਤੇ ਸਾਰਾ ਪੰਜਾਬੀ ਜਗਤ, ਪੂਰਾ ਹਿੰਦੁਸਤਾਨ ਅੱਜ ਡੂੰਘੇ ਅਫਸੋਸ ਦੇ ਵਿੱਚ ਆ ਤੇ ਅਸੀਂ ਆਸ ਕਰਾਂਗੇ ਪਰਮਾਤਮਾ ਕਰੇ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ।